ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਸ਼ਨੀਵਾਰ ਤੇ ਅੱਜ ਆਪਾਂ ਨੂੰ ਕੰਮ ਤੋਂ ਹੈਗੀ ਹੈ ਛੁੱਟੀ। ਤੇ ਕਈ ਸਾਲ ਹੋ ਗਏ ਸੀ, 8-9 ਸਾਲ ਪਏ ਸ਼ਨੀਵਾਰ ਦੀ ਕਦੇ ਛੁੱਟੀ ਹੋਈ ਨਹੀਂ ਸੀਗੀ। ਤੇ ਹੁਣ ਅਗਸਤ, ਤਕਰੀਬਨ ਜੁਲਾਈ ਅਗਸਤ ਦਾ ਕੰਮਾਂ ਨੂੰ ਹੁਣ ਫਰਕ ਪਿਆ ਹੈ, ਥੋੜ੍ਹੇ ਕੰਮ ਘਟੇ ਹੋਏ ਸੀਗੇ ਤੇ ਹੁਣ ਸ਼ਨੀਵਾਰ ਦੀ ਛੁੱਟੀ ਹੋਣ ਲੱਗ ਪਈ। ਤੇ ਹੁਣ ਸੋਚਿਆ ਵੀ ਕੋਈ ਘਰ ਦੇ ਕੰਮ ਕਰੀਏ ਸ਼ਨੀਵਾਰ ਨੂੰ ਹੁਣ। ਤੇ ਕੋਈ ਗਰਾਜ ਦੇ ਵਿੱਚ ਕੁਛ ਸੀਗਾ, ਕੱਪੜੇ ਧੋਣ ਵਾਲੀ ਮਸ਼ੀਨ ਸੀਗੀ, ਹੋਰ ਦੋ ਤਿੰਨ ਚੀਜ਼ਾਂ ਸੀਗੀਆਂ ਸਿੱਟਣੇ ਵਾਲੀਆਂ। ਤੇ ਅੱਜ ਸ਼ਨੀਵਾਰ ਨੂੰ ਜਿੱਥੇ ਸਮਾਨ ਸਮੂਨ ਸਿੱਟਦੇ ਆ ਤੇ ਸਾਰਾ ਉਹ ਖੁੱਲ੍ਹਾ ਹੁੰਦਾ, ਕਮੂਨੇ ਵੱਲੋਂ ਹੁੰਦਾ ਜਿੱਥੇ ਆਪਾਂ ਸਮਾਨ ਸਿੱਟੀ ਦਾ, ਤੇ ਉਹ ਸ਼ਨੀਵਾਰ ਨੂੰ 12 ਵਜੇ ਤੇ ਖੁੱਲ੍ਹਦਾ, 1 ਵਜੇ ਤੇ। ਤੇ ਹੁਣ 10 ਵੱਜ ਗਏ ਆ ਤਕਰੀਬਨ, ਤੇ 9 ਕੁ ਵਜੇ ਤਾਂ ਅੱਜ ਉੱਠੇ ਹੀ ਆ ਪੂਰੇ, ਉਹ ਨੀਂਦਾਂ ਲਾਹ ਲਈਆਂ। ਅੱਗੇ ਤਾਂ ਸਵੇਰ ਨੂੰ 5 ਵਜੇ ਉੱਠ ਖੜ੍ਹੀਦਾ, ਹੁਣ ਅੱਜ 4 ਘੰਟੇ ਵਾਧੂ ਸੌਂ ਲਿਆ। ਤੇ ਹੁਣ ਆਪਾਂ ਦੇਖਦੇ ਹਾਂ ਅੱਜ ਦੇ ਕੰਮ, ਕੁਛ ਸਮਾਨ ਸਿੱਟ ਕੇ ਆਉਂਦੇ ਹਾਂ ਤੇ ਬਾਕੀ ਫਿਰ ਹੋਰ ਦੇਖਦੇ ਹਾਂ ਕੀ ਕਰਦੇ ਹਾਂ। ਚਲੋ ਅੱਜ ਦੀ ਤੁਹਾਨੂੰ ਦਿਖਾਲਦੇ ਹਾਂ, ਛੁੱਟੀ ਦਾ ਲਾਹਾ ਲੈਂਦੇ ਹਾਂ। ਉੱਧਰ ਸਬਜ਼ੀ ਵਾਲਾ ਖੇਤ ਵੀ ਗਏ ਨੂੰ ਤਕਰੀਬਨ ਮਹੀਨਾ ਡੇਢ ਮਹੀਨੇ ਹੋ ਗਏ ਆ, ਇਹੀ ਆਪੇ ਸਬਜ਼ੀ Shaan ਹੁਣੀ ਤੋੜ ਲਿਆਉਂਦੇ ਆ। ਤੇ ਬੇਲਾਂ ਬੂਲਾਂ ਦੇਖਦੇ ਹਾਂ, ਜੇ ਤਾਂ ਕੋਈ ਲੱਗਣਾ ਹੋਇਆ ਠੀਕ ਹੈ, ਨਹੀਂ ਤਾਂ ਫਿਰ ਪੱਟ ਗਈ ਉਹ ਵੀ ਅੱਜ ਕੱਲ੍ਹ ਦੇ ਵਿੱਚ। ਤੇ ਇੱਦਾਂ ਦੇ ਨਿੱਕੇ ਮੋਟੇ ਕੰਮ ਕਰਦੇ ਆ। ਚਲੋ ਦਿਖਾਲਦੇ ਆ ਤੁਹਾਨੂੰ ਸਾਰੇ, ਤੇ ਸਬਜ਼ੀ ਵਾਲੇ ਖੇਤ ਵੀ ਗੇੜਾ ਮਾਰਾਂਗੇ ਅੱਜ। ਚਲੋ ਦੇਖਦੇ ਆ। ਭਰਿਆ ਪਿਆ ਗਰਾਜ ਵੀ, ਪੱਖਾ ਖਰਾਬ ਹੋਇਆ, ਹੋਰ ਸਮਾਨ ਉਹ ਸੁੱਟਣੇ ਵਾਲਾ ਨਿਆਣਿਆਂ ਦੇ, ਉਹ ਟਰੈਕਟਰ ਟਰੂਕਟਰ ਜਿਹੇ। ਦੇਖਦੇ ਆ, ਕਰਦੇ ਆ ਖਾਲੀ ਹੁਣ ਇਹਨੂੰ ਵੀ। ਸਫਾਈ ਕਰਦਿਆਂ ਕਰਦਿਆਂ ਨੂੰ ਪਾਣੀ ਲੱਭ ਗਿਆ ਗੱਡੀ 'ਚ ਪਾਉਣੇ ਵਾਲਾ, ਸ਼ੀਸ਼ੇ ਸਾਫ਼ ਕਰਨੇ ਵਾਲਾ ਸਾਬਣ ਜਿਹਾ। ਇਹ ਕਿਤੇ ਪੁਰਾਣਾ ਪਿਆ ਸੀਗਾ, ਇਹ ਵੀ ਹੁਣ ਪਾਉਂਦੇ ਆ ਗੱਡੀ 'ਚ। ਮੁੱਕਿਆ ਸੀ ਤਕਰੀਬਨ, ਥੋੜ੍ਹਾ ਹੀ ਸੀ, ਤੇ ਇਹ ਵੀ ਹੁਣ ਪਾਉਣੇ ਵਿੱਚ। ਹੁਣ ਸਰਪ੍ਰੀਤ ਲੱਗਾ ਪਾਣੀ ਪਾਉਣ, ਤੇ ਤਕਰੀਬਨ ਮੁੱਕਿਆ ਸੀ ਇਹਦੇ ਵਿੱਚ, ਇਹਦਾ ਚੇਤਾ ਹੀ ਨਹੀਂ ਸੀਗਾ ਪਹਿਲਾਂ। ਕੰਮ ਦੇ ਜੂ ਹਨਾ। ਉਹ ਮੀਂਹ ਮੂੰਹ ਕਈ ਵਾਰੀ ਪੈ ਜਾਂਦਾ, ਉਹ ਦੂਜਾ ਮਿੱਟੀ ਜਿਹੇ ਵਾਲਾ, ਇਹ ਮੂਹਰੇ ਸਫਾਈ ਨਹੀਂ ਹੁੰਦੀ। ਪੈ ਜਾਣਾ ਤਕਰੀਬਨ ਸਾਰਾ ਹੀ ਇਹ, ਹਨਾ?
ਖਾਲੀ ਹੈ।
ਵਿੱਚ ਮੁੱਕਿਆ ਸੀ ਤਕਰੀਬਨ, ਕੱਲ੍ਹ ਪਰਸੋਂ ਮੈਂ ਦੇਖਿਆ, ਸ਼ੀਸ਼ੇ ਸਾਫ਼ ਕਰਨੇ ਸੀਗੇ, ਮੁੱਕਿਆ ਸੀ।
ਹਾਂਜੀ।
ਲਿਆ ਕੇ ਰੱਖਦੇ ਹੋਰ, ਚੇਤਾ ਹੀ ਨਹੀਂ ਸੀ ਇਹਦਾ ਤਾਂ ਅੱਗੇ। ਉਹ ਜਿੱਦਾਂ ਹੁਣ ਗੱਡੀ ਸਰਵਿਸ ਕਰਾਈ ਦੀ, ਉਹ ਆਪੇ ਪਾ ਪੂ ਦਿੰਦੇ ਆ ਵਿੱਚ, ਕਿ ਪਾਉਣੇ ਦੀ ਲੋੜ ਹੀ ਨਹੀਂ ਪਈ।
ਸਾਰਾ 4.5 ਲੀਟਰ ਹੁੰਦਾ ਟੋਟਲ। ਇਹ ਅੱਧਾ ਕੁ ਪਿਆ ਪਾਇਆ ਸੀ ਪਹਿਲਾਂ, ਇਹਦਾ ਕਿਤੇ ਪਾ ਕੇ ਇੱਦਾਂ ਹੀ ਰੱਖ ਦਿੱਤੀ ਪਿੱਛੇ, ਸਮਾਨ ਸਮੂਨ ਤੇ ਪਤਾ ਹੀ ਨਹੀਂ ਸੀਗਾ। ਇਹਦਾ ਹੁਣ ਲੱਭਿਆ ਹੀ, ਮੈਂ ਕਿਹਾ ਇਹਦਾ ਲਾਹਾ ਲਓ। ਚੱਲ ਪੈ ਗਈ। ਆਹ ਮਸ਼ੀਨ ਕੱਪੜੇ ਧੋਣੇ ਵਾਲੀ, ਤੇ ਹੁਣ ਆਪਾਂ ਕਰਨੀ ਆ ਗੱਡੀ 'ਚ ਫਿੱਟ। ਕਿੱਦਾਂ ਸਕੋਚਾਂ ਲਾਈਆਂ ਦੇਖ ਲਾ, ਕਿੰਨੇ 12 ਸਾਲ ਚੱਲ ਗਏ ਇਹ। 12 ਸਾਲ ਕੱਢ ਗਈ ਦੇਖ ਲਾ ਮਸ਼ੀਨ ਇਹ। ਇਹ ਹੋ ਗਿਆ ਸਾਲ ਹੁਣ ਗਰਾਜ 'ਚ ਪਈ ਸੀਗੀ। ਚਲੋ ਇਹਨੂੰ ਕਰਦੇ ਵਿਦਾ ਹੁਣ। ਮਸ਼ੀਨ ਤਾਂ ਕਰਤੀ ਫਿੱਟ, ਹੁਣ ਆ ਵੀ ਚੱਲ ਦੇਖ ਉਧਰਲੇ ਪਾਸੇ, ਮੋਹਰਲੇ ਪਾਸੇ ਰੱਖ ਦੇ ਇਹ। ਲੈ ਇਹ ਵੀ ਆ ਗਈ। ਕਰਦੇ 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 ਇਹ ਜਿੱਦਾਂ ਸਿੱਟੀ, ਸੱਟ ਦੇ, ਸੱਟ ਦੇ। ਹੁਣ ਉਹ ਦੇਖ ਤਾਂ ਰੱਖ ਹੁੰਦਾ ਵੈਸੇ ਟਰੈਕਟਰ। ਇਹ ਹਰਵਿੰਦਰ ਦੇ ਨਿਆਣਿਆਂ ਦਾ ਸਮਾਨ ਆ। ਹਰਵਿੰਦਰ ਦੇ ਹੁਣ ਉਹ ਨਿਆਣੇ ਤਾਂ ਵੱਡੇ ਹੋ ਗਏ ਹਨਾ, ਉਹ ਟਰੈਕਟਰ ਵਾਲੇ ਤਾਂ ਉਹ ਵੀ ਹੈ ਨਹੀਂਗੇ। ਚੱਕ ਹੌਲੀ ਹੌਲੀ ਇਹਦਾ ਵੀ ਥੱਲੇ ਨੂੰ ਕਰੀਏ ਸ਼ੁਰੂ। ਆਹੋ, ਇੱਕ ਇੱਕ ਚੀਜ਼ ਹੌਲੀ ਹੌਲੀ ਸਿੱਟਣੀ ਸ਼ੁਰੂ ਕਰਾਂਗੇ ਤਾਂ ਹੀ। ਹਲੇ ਕਈ ਕਈ ਕੁਛ ਪਿਆ ਉਹਦਾ ਟੇਬਲ ਟੂਬਲ। ਚਲੋ ਵੀ ਨਿਆਣਿਓ, ਤੁਹਾਡਾ ਗਿਆ ਤੁਹਾਡਾ ਸਕੂਟਰ ਵੀ ਹੈ। ਆਹ ਬੈਟਰੀ ਆ ਇੱਕ, ਬੈਟਰੀ ਵੀ ਲਿਆ ਚੱਕ। ਕਹਿੰਦਾ ਸਿੱਟਣੀ ਤਾਂ ਸਿੱਟਣੀ, ਸਫਾਈ ਕਰਕੇ ਸਿੱਟਣੀ ਆ, ਹੈਂ। ਚੀਜ਼ਾਂ ਵੀ ਸਾਫ਼ ਕਰ ਕਰਕੇ ਸਿੱਟਣੀਆਂ, ਦੇਖ ਲਓ। ਆਹੋ, ਮਿੱਟੀ ਲੱਗੀ ਹੋਈ ਸੀਗੀ ਗੱਡੀ 'ਚ ਨਾ ਲੱਗ ਜਾਵੇ। ਚਲ ਇਹ ਤੇ ਪਿੱਛੇ ਇਹਨੂੰ ਫਿੱਟ ਕਰਕੇ ਦੇਖ, ਜੇ ਪਿੱਛੇ ਹੁੰਦੀ ਇਹ ਵੀ। ਜਿੰਨਾ ਕੁ ਕਬਾੜ ਨਿਕਲਦਾ ਉਨਾ ਕੁ ਤਾਂ ਕੱਢੀਏ। ਲੱਗ ਗਈ। ਚੱਲ ਲਾ ਦੇ ਗਰਾਜ ਫੇਰ, ਇੰਨਾ ਕੁ ਸਿੱਟੇ ਹੁੰਦੇ ਆ ਪਹਿਲਾਂ, ਬਾਕੀ ਵੀ ਦੇਖਦੇ ਆ ਕੀ ਹਿਸਾਬ ਕਿਤਾਬ ਆ। ਚਲੋ ਚੱਲੀਏ। ਆਹ ਲਓ ਵੀ ਆ ਗਿਆ ਜਿੱਥੇ ਸਮਾਨ ਸੁੱਟਦੇ ਆ। ਹੁਣ ਆਪਾਂ ਇੱਥੇ ਪਤਾ ਕਰਦੇ ਆ। Sabato, venerdì, sabato 9 ਤੋਂ 12 ਆ ਟਾਈਮ। ਇੱਥੇ ਕੋਈ ਪਤਾ ਕਰਨਾ ਪਊਗਾ। ਅੰਦਰ। ਹਾਂ, ਡਾਕਟਰੀ ਕਾਰਡ ਕਰਨਾ ਪੈਣਾ ਉਹਦੇ।
ਆਹ ਵੀ ਡਾਕਟਰੀ ਕਾਰਡ ਲੱਗਦਾ ਇੱਥੇ ਆਪਣਾ। ਤੇ ਇੱਥੇ ਹੁਣ ਦੇਖਦੇ ਆ ਕਿੱਥੇ ਕਿੱਥੇ ਸੁੱਟਦੇ ਆ। ਆ ਲੈ ਵੀ, ਚੱਲ ਆ ਜਾ। ਬੰਦ ਕਰ ਲਾ। ਆ ਜਾ ਵੀ ਮਿੱਤਰਾ। ਚੱਲ ਬਸ। ਪੱਖਾ ਉਹ ਉੱਥੇ ਉਹ ਸੁੱਟਦੇ ਆ, ਉਹਦੇ ਪੱਖਾ ਜਿੱਥੇ ਸੁੱਟਿਆ ਆ। ਜਿੱਥੇ ਪੱਖਾ ਸੁੱਟਿਆ, ਉਹ ਪੱਖਾ ਸੁੱਟਦੇ। ਹੁਣ ਆਪਾਂ ਕੱਢਦੇ ਆ ਮਸ਼ੀਨ, ਤੇ ਮਸ਼ੀਨ ਜਿੱਥੇ ਮਸ਼ੀਨ ਸੁੱਟਦੀ ਆ, ਉੱਥੇ ਮਸ਼ੀਨ ਸੁੱਟਦੇ ਆ। ਉਹ ਵੀ ਕਿੱਦਾਂ ਲੋਕਾਂ ਨੇ ਸੁੱਟਿਆ ਆ ਸਮਾਨ, ਫੋਰਨੋ, ਕੱਪੜੇ ਧੋਣ ਵਾਲੀਆਂ ਮਸ਼ੀਨਾਂ, ਪੱਖੇ, ਆ ਕੰਪਿਊਟਰ ਪਏ ਨਾਲ, ਸਾਰਾ ਹੀ ਪਿਆ ਸਮਾਨ। ਆਹ ਹੋ ਗਿਆ, ਬੰਦੇ ਲੱਗੇ ਹੋਏ ਇੱਥੇ ਦੋ, ਰਾਖੀ ਕਰਦੇ, ਦੱਸਦੇ ਕਿਹੜੀ ਚੀਜ਼ ਕਿੱਥੇ ਸਿੱਟਣੀ ਆ। ਲੈ ਫੜ, ਚੱਲਦਾ। ਆ ਬਿੱਲੀ ਬੈਠੀ ਆ ਮੂਹਰੇ, ਬਿੱਲੀ ਛੋਟੀ ਜਿਹੀ। ਛੋਟੀ ਜਿਹੀ ਬਿੱਲੀ ਆ। ਪਹਿਲਾਂ ਆਹ ਨਹੀਂ ਸੀ ਹੁੰਦਾ ਡਾਕਟਰੀ ਕਾਰਡ ਵਾਲਾ।
ਹਾਂਜੀ।
ਹੁਣ ਇਹ ਪੇਪਰ ਜਾਣੀ ਕਿ ਦੇਖ ਕੇ ਸੁੱਟਦੇ ਆ। ਨਹੀਂ, ਅੱਗੇ ਕਿਤੇ ਨਾਲ ਦੇ ਪਿੰਡਾਂ ਵਾਲੇ ਵੀ ਇੱਥੇ ਸੁੱਟ ਜਾਂਦੇ ਸੀ ਆ ਕੇ।
ਹਾਂਜੀ।
ਹੁਣ ਇਦਾਂ ਨਹੀਂ, ਹੁਣ ਜਿੱਦਾਂ ਐਸ ਕਮੂਨੇ ਦੇ ਲੋਕੀ ਆ, ਕਮੂਨੇ ਦੇ ਆਪਣੇ ਪਿੰਡ ਦੇ ਲੋਕੀ ਸੁੱਟ ਸਕਦੇ ਆ, ਜਿੱਦਾਂ ਬਾਹਰਲੇ ਪਿੰਡ ਦਾ ਨਹੀਂ।
ਹਾਂਜੀ। ਠੀਕ ਆ।
ਬਾਹਰਲੇ ਪਿੰਡ ਦਾ ਸੁੱਟੂਗਾ ਤਾਂ ਪੈਸੇ ਲੈਂਦੇ ਉਹ ਤੋਂ।
ਸਹੀ ਆ।
ਕਿਉਂ ਅਸੀਂ ਤਾਰਦੇ ਆ ਜਿੱਦਾਂ ਤਕਰੀਬਨ 150 ਯੂਰੋ ਆ ਮਹੀਨੇ ਸਾਲ ਦਾ।
ਹਾਂਜੀ।
ਉਹ ਆ ਜਾਂਦੇ ਆ ਜਦੋਂ ਚਿੱਠੀ ਘਰ ਆ ਜਾਂਦੀ ਆ।
ਠੀਕ ਆ।
ਕਮੂਨੇ ਵਾਲੇ ਸਾਰਾ। ਬਾਕੀ ਸਮਾਨ ਤਾਂ ਜਿੱਦਾਂ ਪਿੰਡ ਘਰਾਂ ਮੂਹਰੋਂ ਚੱਕ ਲਿਆਉਂਦੇ ਆ।
ਯਾਨੀ ਕਿ ਬਲੋਂਗੋ ਸਕਦੇ ਆ।
ਪਲਾਸਟਿਕ, ਪਲਾਸਟਿਕ ਪਲੂਸਟਿਕ ਆ, ਲੋਹਾ ਆ ਮਾੜਾ ਮੋਟਾ।
ਹਾਂਜੀ।
ਉਹ ਤਾਂ ਬੋਤਲਾਂ ਆ ਕੱਚ ਦੀਆਂ, ਉਹ ਤਾਂ ਫਿਰ ਜਿੱਦਾਂ ਚੱਕ ਲਿਆਉਂਦੇ ਆ, ਗੱਡੀ ਜਾਂਦੀ ਆ ਦੋ ਤਿੰਨ ਦਿਨ ਹਫ਼ਤੇ 'ਚ।
ਹਾਂਜੀ।
ਤੇ ਇਦਾਂ ਦਾ ਸਮਾਨ ਜਿਹੜਾ ਹੁੰਦਾ ਫਿਰ ਸੁੱਟਣਾ ਪੈਂਦਾ ਇੱਥੇ ਆ ਕੇ।
ਠੀਕ ਆ।
ਕੱਢ ਕੇ ਦੱਬ ਦਿੰਦੇ ਤੇ ਵੱਢ ਕੇ ਕਰਕੇ ਫੇਰ ਕਣਕ ਵੀ।
ਹੁਣ ਦੇਖਿਆ?
ਵੱਢ ਕੇ ਤੇ ਫੇਰ ਉੱਤੇ।
ਉੱਥੋਂ ਤਾਕੀ ਜੀ ਦੇਖੇ, ਸਬਜ਼ੀਆਂ ਹੋਈਆਂ ਪੀਲੀਆਂ ਪੀਲੀਆਂ ਜਿਹੀਆਂ, ਵੇਲਾਂ ਹੁਣ ਤਕਰੀਬਨ ਹਫ਼ਤਾ ਖੰਡ ਦੀ ਠੰਡ ਆ, ਸੁੱਕ ਜਾਣੀਆਂ ਸਾਰੀਆਂ।
ਨਹੀਂ, ਹਜੇ ਰਹਿਣਗੀਆਂ।
ਹਾਂ।
ਹਜੇ ਰਹਿਣਗੀਆਂ।
ਅੱਛਾ, ਚਲੋ ਦੇਖਦੇ ਆ।
ਆਹੋ।
ਦੱਸਦੇ ਨਾ ਫਿਰ ਹੁਣ ਮੂਲੀਆਂ ਸ਼ਲਗਮ ਲਾਉਂਦੇ ਆ।
ਆਹੋ, ਇਹ ਚਾਹੀਦੇ ਆ ਹੁਣ, ਉਹ ਹੋ ਜਾਣੇ ਉਹ ਠੰਡ ਤੋਂ ਪਹਿਲਾਂ ਪਹਿਲਾਂ।
ਆਹੋ, ਹੁਣ ਸਿਆਲ ਵਾਲੀਆਂ ਚੀਜ਼ਾਂ ਲਾ ਦਿੰਦੇ ਆ।
ਹਾਂ।
ਮੂਲੀਆਂ, ਸ਼ਲਗਮ, ਹੋਰ ਇਦਾਂ ਦਾ ਸਮਾਨ।
ਚੁਕੰਦਰ ਲਾਉਂਦੇ ਹੁਣ ਤੱਕ ਲਾਲ ਹੋ ਜਾਣੇ ਸੀ।
ਸਬਜ਼ੀ ਬਦਲਦੇ ਆ, ਹੁਣ ਸਿਆਲਾਂ ਵਾਲੀ ਲਾਉਂਦੇ ਆ।
ਚੀਮਾ ਵੀ ਨਹੀਂ ਗਿਆ, ਅਸੀਂ ਲਿਆਏ ਸਬਜ਼ੀ ਉੱਥੇ ਲਾਈ, ਮੁੜ ਕੇ ਉੱਧਰ ਗਿਆ ਹੀ ਨਹੀਂ। ਅੱਗੇ ਤਾਂ ਇਹਦੀ ਬਹੁਤ ਪ੍ਰੀਤ ਹੁੰਦੀ ਸੀ।
ਨਹੀਂ, ਜਾਂਦਾ ਹੁੰਦਾ ਜੀ।
ਹੈਂ?
ਜਾਂਦਾ ਹੁੰਦਾ ਸ਼ਾਮ ਨੂੰ।
ਅੱਛਾ।
ਇਹ ਜਾਂਦਾ ਤਾਂ ਅੱਗੇ ਕਛੂਆ ਲੈ ਕੇ ਜਾਂਦਾ ਤੇ ਕਛੂਆ ਲਾ ਲੈਣਾ। ਮੱਛਰ ਬਹੁਤ ਹੁੰਦਾ, ਮੱਛਰ ਦਾ
ਅਸੀਂ ਉੱਧਰ ਨੂੰ ਚੱਲ ਜਾਈਦਾ।
ਜੇ ਏਦਾਂ ਹੋ ਜਾਂਦੀ ਹੈ ਨਾ, ਜਦੋਂ ਬੰਦਾ ਨਹਾਤਾ ਨੂਤਾ ਹੁੰਦਾ, ਫਿਰ ਘੋਲ ਹੋ ਜਾਂਦੀ ਹੈ, ਮੱਛਰ ਬਹੁਤ ਹੁੰਦਾ, ਫਿਰ ਹੋਰ ਤਰ੍ਹਾਂ ਹੋ ਜਾਂਦਾ ਸਰੀਰ।
ਆਹੋ। ਹਾਂ, ਉਦਾਂ ਜਦੋਂ ਜਾਂਦੇ ਆਪਾਂ ਜਿੰਦਰ, ਆ ਜਿਹੜੇ ਆ ਲਾਏ ਆ ਨਾ, ਇਹਦੇ ਵਿੱਚੋਂ ਮੱਖੀਆਂ ਵਰਗੀਆਂ ਮੱਛਰ ਦੇ ਰਾਣੇ ਨਿਕਲਦੇ, ਹਾਂਜੀ, ਹਾਂਜੀ।
ਹਾਂਜੀ।
ਭੱਜ ਭੱਜ ਕੇ ਅੱਖਾਂ ਨੂੰ ਪੈਂਦੇ।
ਹਾਂਜੀ।
ਨਾਸਾਂ ਨੂੰ, ਅੱਖਾਂ ਨੂੰ।
ਮੱਛਰ ਹੁੰਦਾ ਬਹੁਤ, ਸ਼ਾਮ ਨੂੰ ਬਹੁਤ ਹੁੰਦਾ। ਚਲੋ ਦੇਖਦੇ ਆ।
ਐਤਕੀ ਤਾਂ ਉਦਾਂ ਘਾਹ ਕਾਖਾ ਹੁਣ ਤੁਰਿਆ, ਸੁੱਕ ਹੀ ਗਿਆ।
ਹਾਂਜੀ, ਦੇਖਦੇ ਆ, ਮਾਰਦੇ ਆ
ਅੱਗੇ ਵੀ ਉੱਧਰੋਂ ਸੜਕ ਜਿਹੀ ਬਣਾਉਂਦੇ ਆ, ਉਹਨੇ ਦਰਾਂ ਉਹਨੇ ਇੱਧਰੋਂ ਲਗਾਇਆ ਇੱਥੋਂ।
ਹਾਂਜੀ।
ਉੱਧਰ ਪਾਉਂਦੇ ਪੱਟ ਕੇ।
ਆਹ ਲਓ ਵੀ ਸਬਜ਼ੀਆਂ ਦੇਖਦੇ ਆ, ਬੇਲਾਂ ਬੂਲਾਂ ਕਿੱਦਾਂ ਆ, ਕੀ ਹਿਸਾਬ ਕਿਤਾਬ ਆ ਬੇਲਾਂ ਦਾ। ਨਹੀਂ ਤਾਂ ਫਿਰ ਪੱਟੀਏ ਅੱਜ, ਇਹ ਵੀ ਪੱਟ ਕੇ ਲਾ ਦਈਏ ਖੂੰਜੇ। ਉਹ ਜਿਹੜਾ ਕੰਮ ਕਰਨੇ ਵਾਲੇ ਕਰੀਏ ਕੰਮ। ਆਹ ਲੈ ਵੀ ਮਿੱਤਰਾ, ਕੀ ਕੀ ਆ? ਆਹ ਕੱਦੂ ਹੈਗੇ ਉਹ ਛੋਟੇ ਛੋਟੇ ਦੋ।
ਕੱਦੂ ਲੱਗੇ ਹੋਏ ਆ।
ਆਹ ਦੇਖ, ਤਿੰਨ ਚਾਰ ਕੁ ਕੱਦੂ ਆ, ਦੋ ਤਾਂ ਇਹ ਆ ਛੋਟੇ ਛੋਟੇ।
ਉਹ ਅੰਦਰ ਵੀ ਆ।
ਦੋ ਕੱਦੂ ਐ ਆ।
ਇੱਕ ਅੰਦਰਲੇ ਪਾਸੇ ਵੀ ਰੱਖਿਆ ਹੋਇਆ, ਥੋੜਾ ਵੱਡਾ ਹੋਇਆ।
ਹੈਗਾ ਵੱਡਾ ਵੀ ਹੈ।
ਹੈਗਾ, ਹੈਗਾ। ਆ ਬਾਹਰ ਵੀ ਆ।
ਸਮਾਨ ਲੁਕੋ ਲਾ ਨਾ ਤੂੰ।
ਸਮਾਨ ਲੁਕੋਇਆ ਹੋਇਆ ਅੰਦਰ।
ਬਾਕੀ ਦਾ ਸਮਾਨ ਤਕਰੀਬਨ ਮਰਿਆ ਇਹ ਲੱਗਦਾ। ਮਿਰਚਾਂ ਮੁਰਚਾਂ ਵੀ ਖੜ ਗਈਆਂ।
ਬਾਕੀ ਦਾ ਕੱਲ ਤੋੜ ਲਿਆ।
ਹੂੰ।
ਮਿਰਚਾਂ ਵੀ ਤੋੜ ਲਈਆਂ, ਬੈਂਗਣ ਵੀ ਤੋੜ ਲਏ ਕੱਲ।
ਬਸ ਬਾਕੀ ਦਾ ਕੰਮ ਹੁਣ ਲੱਗਣੇ ਨਹੀਂ, ਮੁਸ਼ਕਲ ਆ ਹੁਣ।
ਹੂੰ।
ਤੇ ਆਹੀ ਆ ਕੱਦੂਆਂ ਦਾ ਦੇਖ ਲੈਂਦੇ ਆ, ਹਫਤਾ ਖੰਡ ਹੋਰ ਇੱਕ ਬੇਲਾਂ ਸੁੱਕ ਜਾਣੀਆਂ।
ਕੱਦੂ ਹੈਗੇ ਆ। ਹਾਂਜੀ।
ਉਹ ਤੇ ਪੀਲੀਆਂ ਪੀਲੀਆਂ ਬੇਲਾਂ ਪਰਲੇ ਪਾਸੇ ਉਹ ਦਿਖਾ ਉਹਦੇ।
ਨਹੀਂ, ਉਹ ਲੱਗੇ ਹੋਏ ਛੋਟੇ ਛੋਟੇ ਹੋਰ।
ਆਹੋ, ਕੱਦੂ ਹੈਗੇ ਛੋਟੇ ਛੋਟੇ, ਬੇਲਾਂ ਦੇ ਪੀਲੀਆਂ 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 ਹੋਈਆਂ ਸਾਰੀਆਂ ਬੇਲਾਂ। ਠੰਡ ਪੈਣ ਲੱਗ ਪਈ ਹੈ ਨਾ, ਮੌਸਮ ਬਦਲ ਗਿਆ।
ਹਾਂਜੀ। ਹੁਣ ਟਮਾਟਰ ਵੀ ਛੋਟੇ ਛੋਟੇ ਰਹਿ ਗਏ।
ਟਮਾਟਰ ਵੀ ਛੋਟੇ ਛੋਟੇ ਰਹਿ ਗਏ, ਬਸ ਖਤਮ ਹੀ ਆ ਕੰਮ ਕਹਾਣੀ।
ਮੁਝੇ ਖਰਾਬ ਵੀ ਹੋਈ ਜਾਂਦੇ ਗਾਣੇ।
ਹਫ਼ਤੇ 10 ਦਿਨਾਂ ਦੀ ਦੂਜੀ ਆ ਖੇਡ, ਸੁੱਕ ਜਾਣੀਆਂ ਬੇਲਾਂ, ਕਿਉਂ ਠੰਡ ਸ਼ੁਰੂ ਹੋ ਗਈ ਇੱਕਦਮ ਪੈਣ ਲੱਗ ਪੈਂਦੀ ਠੰਡ। ਹੁਣ ਮੀਂਹ ਵੀ ਪੈਣ ਲੱਗ ਪੈਣੇ ਆ ਤੇ ਠੰਡ ਵੀ ਹੋ ਜਾਣੀ ਆ। ਚੱਲ।
ਉਹ ਤਾਂ ਲੱਗੇ ਹੋਏ ਛੋਟੇ ਛੋਟੇ ਜਿਹੇ ਬੈਂਗਣ ਅਜੇ।
ਉਦਾਂ ਹੈ ਥੋੜਾ ਬਹੁਤਾ ਸਮਾਨ ਆ ਹਨਾ। ਹੁਣ ਤਾਂ ਇਹ 'ਚ ਸਾਗ ਸੂਗ ਬੀਜ ਦਈਏ ਨਾ ਪੱਟ ਕੇ, ਸਰੋਂ ਦਾ ਸਾਗ ਸੂਗ ਆ, ਸਿਆਲ ਵਾਲਾ ਸਮਾਨ ਜਿਹਾ ਹਨਾ, ਮੂਲੀਆਂ, ਸ਼ਲਗਮ, ਮੂਲੀਆਂ, ਇਦਾਂ ਦਾ ਸਮਾਨ ਬੀਜੀਏ ਨਾ।
ਸਰੋਂ ਲਾ ਦੀ। ਗਾਜਰਾਂ ਸ਼ਿਮਲਾ।
ਆ ਬਾਥੂ ਤਾਂ ਹੋਏ ਆ ਵਿੱਚ ਇਹਦੇ, ਹੈਂ, ਇਦਾਂ ਦਾ ਸਮਾਨ ਬੀਜਦੇ ਆ ਹਨਾ। ਹੁਣ ਇਹਦਾ ਪੱਟ ਦਈਏ ਹੁਣ,
ਹਜੇ ਕੱਦੂ ਲੱਗਣਗੇ।
ਹੈਂ।
ਕੱਦੂ ਹਜੇ ਲੱਗੂ।
ਕੱਦੂ ਦੇ ਹਫ਼ਤੇ ਕੱਦੂ ਲੱਗ ਜਾਣੇ ਆ, ਆਹ ਮਹੀਨਾ ਕੱਢ ਜਾਣਾ ਕੱਦੂਆਂ ਨੇ।
ਕੱਦੂ ਹਜੇ
ਹਾਂ, ਕੱਦੂਆਂ ਨੇ ਕੱਢ ਜਾਣਾ।
ਇੰਨਾ ਗਿਆ ਕੱਦੂ ਜਾਂ ਤਾਂ ਉਹ ਅੰਦਰ ਰੱਖਿਆ ਵੱਡਾ ਹੋ ਜਾਊਗਾ ਜਾਨੂੰ।
ਚਲੋ। ਚਲੋ, ਇੱਕ ਦੋ ਡੰਗ ਨਿਕਲਣਗੇ ਹੀ, ਡੰਗ ਸਾਰੋ।
ਇਹ ਗੱਲ ਹੈ।
ਇੱਕ ਦਿਨ ਬਣਾਓ ਕੱਦੂ ਤੇ ਇੱਕ ਦਿਨ ਮੂੰਗੀ ਮਸਰੀ, ਆਪਣਾ ਹਫਤਾ ਪਾ ਰਿਆ, ਠੀਕ ਨੀ?
ਹਫ਼ਤਾ ਨਿਕਲ ਜਾਣਾ।
ਹਫਤਾ ਨਿਕਲ ਜਾਣਾ, ਹੋਰ ਕੀ ਚਾਹੀਦਾ। ਚਲੋ, ਆਪਣਾ ਹਫਤਾ ਪਾ ਰਿਆ। ਉਹ ਅੰਕਲ ਵੀ ਖੜਾ ਬਾਹਰ ਬਾਲਕੋਨੀ 'ਚ, ਉਹ ਵੀ ਦੇਖਦਾ, ਉਹਦੀਆਂ ਵੀ ਸਬਜ਼ੀਆਂ ਵਾਲਾ ਖੇਤ ਹੈ। ਉਹਨਾਂ ਦੇ ਕੀ ਲੱਗਾ ਦੇਖ ਤਾਂ।
ਇਹਦੇ ਮਿਰਚਾਂ ਲੱਗੀਆਂ।
ਇਹਨਾਂ ਦੇ ਮਿਰਚਾਂ ਹੋਣੀਆਂ ਹਨਾ ਲੱਗੀਆਂ। ਇਹ ਅੰਕਲ ਹੋਣਾ ਦਾ ਆ
ਕੱਦੂ ਲੱਗਦੇ ਆ ਅੰਕਲ ਕੇ, ਮਿਰਚਾਂ ਨਹੀਂ।
ਖੇਤੀਬਾੜੀ। ਅੰਕਲ ਦੇ ਕੱਦੂ ਮੁੱਕ ਗਏ ਆ। ਚਲੋ, ਆਪਣੇ ਹੈਗੇ ਤਿੰਨ ਚਾਰ, ਅੰਕਲ ਇਹ ਚੋਂ ਲੈ ਲੂ ਇੱਕ।
ਮਿਰਚਾਂ ਹੈਗੀਆਂ ਅੰਕਲ ਦੇ।
ਹਾਂ।
ਵਾਢੇ ਆ ਛੋਟੀ।
ਚਲੋ ਦੇਖਦੇ ਆ ਉਧਰ। ਉਹ ਮੌਸਮ ਕਿੰਨਾ ਸਾਫ਼ ਹੈ ਨਾ, ਕਲੀਅਰ ਆ ਮੌਸਮ।
ਕਲੀਅਰ ਜਿਹਾ।
ਅੱਜ ਮੀਂਹ ਜਿਹਾ ਪੈ ਗਿਆ ਕਰਕੇ ਕੱਲ ਮਾੜਾ ਮਾੜਾ, ਇਹ ਕਿੰਨਾ ਕਲੀਅਰ ਆ ਮੌਸਮ। ਇੱਧਰ ਬਹੁਤ ਕਲੈਰਿਟੀ ਆਉਂਦੀ, ਜਿੱਦਾਂ ਇੱਧਰਲੇ ਪਾਸੇ ਨੂੰ ਕੈਮਰਾ ਘੁਮਾਇਆ ਵੀਡੀਓ ਦੀ, ਬਹੁਤ ਵਧੀਆ ਜਿੱਦਾਂ ਮੌਸਮ ਹੋਇਆ ਸਾਫ਼।
ਹਾਂ।
ਆ ਲੋਕੀ ਮਰਕਾਤੋ ਤੋਂ ਜਾਂਦੇ ਆ ਸਾਰੇ, ਤੇ ਮਰਕਾਤੋ ਲੱਗੀ ਉਹ।
ਕਿੱਦਾਂ ਰਿਹਾ ਸਕੂਲ ਅੱਜ?
ਬੈਗ ਕਿੱਥੇ ਰੱਖਿਆ?
ਬੈਗ ਬਾਟੇ ਪੌੜੀਆਂ 'ਚ ਛੱਡਿਆ ਹੁਣ, ਹੈਨਾ? ਹਾਂ, ਥੱਕ ਗਿਆ ਹੁਣ। ਹੈਂ? ਕੀ?
ਰੋਟੀ ਖਾਣੀ ਆ।
ਪਾਸਤੇ ਦੇ ਦੇ ਕਹਿੰਦਾ ਮਾੜਾ ਮੋਟਾ।
ਪਾਸਤਾ ਬਾਅਦ ਚ ਖਾ ਲਿਓ, ਸਵਾਦ ਤੌਰ ਤੇ ਫਿਰ ਸਾਰੇ ਜਾਣੇ।
ਰੋਟੀ ਖਾਣੀ ਆ। ਰੋਟੀ ਖਾਣੀ ਆ। ਅੰਦਰ ਨਹੀਂ ਜਾਣਾ, ਉਧਰ ਕਬੂਤਰ ਫੜ ਕੇ ਰੱਖੇ ਹੋਏ ਅਸੀਂ, ਅੰਦਰ ਉੜ ਜਾਣੇ ਉਹ। ਚਿੱਟੇ ਕਬੂਤਰ, ਚਿੱਟੇ ਕਬੂਤਰ ਲਿਆਂਦੇ।
ਹੱਥ ਧੋਏ ਚੁੱਪ ਕਰਕੇ, ਰੋਟੀ ਆ ਗਈ।
ਬੰਦਾ ਵੀ ਕਹਿੰਦਾ ਪਾਸਤਾ ਖਾਣਾ। ਆ ਵੀ ਸਾਰਨਿਕੋ ਆਏ ਆ, ਸਾਰਨਿਕੋ ਖੁੱਲੀ ਆ ਪੈਨੀ ਨਵੀਂ। ਹੈਂ, ਪਹਿਲਾਂ ਹੁੰਦੀ ਸੀ ਇੱਥੇ ਕਨਾਡ, ਕਨਾਡ ਇੱਥੇ ਖੁੱਲੀ ਆ ਪੈਨੀ।
ਪਹਿਲਾਂ ਸੀਗੀ ਸੈਂਪਲੀ, ਫਿਰ
ਸੈਂਪਲੀ ਤੋਂ ਬਾਅਦ ਕਨਾਡ, ਹਨਾ, ਹੁਣ ਪੈਨੀ ਬਣ ਗਈ ਆ। ਤੇ ਚਲੋ ਅੱਜ ਇੱਥੇ ਦੇਖਦੇ ਆ ਕੀ ਕੁਛ ਲੱਗਾ ਆ। ਅੰਦਰ ਵੜ ਗਏ ਆ ਵੀ ਪੈਨੀ ਦੇ। ਸਮਾਨ ਤਾਂ ਉਹੀ MD LD ਵਾਲਾ ਹੀ ਆ ਹਨਾ ਸ਼ਾਨ, ਜਿਹੜਾ MD LD ਚ ਹੁੰਦਾ।
ਉੱਦਾਂ ਦਾ ਉਹੀ ਆ।
ਹਾਂ, ਆ ਮੀਟ ਮੂਟ ਲੱਗਾ ਆ ਉਧਰ, ਸਬਜ਼ੀਆਂ ਬਰਦੂਰੇ ਆ ਸਾਰੇ, ਟਮਾਟਰ, ਰੇਟ ਰੂਟ ਵੀ ਉਹੀ ਆ ਹਨਾ। ਹੈਂ? ਸ਼ਿਮਲਾ ਮਿਰਚਾਂ ਪਈਆਂ। ਕੀ ਲੈਣਾ ਸ਼ਾਨ? ਚਲੋ ਉਧਰ ਦੇਖਦੇ ਆ।
ਆਹ ਕੀ ਆ?
ਇਹ ਪਤਾ ਨਹੀਂ, ਇਹ ਕੋਈ ਫਰੂਟ ਆ, ਫੀਕੀ ਆ, ਫੀਕੀ। ਤੁਰਕੀ, ਤੁਰਕੀ ਦਾ ਇਹ ਫਰੂਟ। ਹੈਂ? C'è anche pane. ਆ ਜਾ। ਆ ਸਕੂਲ ਦੀਆਂ ਕਿੱਟਾਂ ਕੁੱਟਾਂ ਲੱਗੀਆਂ ਆ ਹਨਾ, ਸਕੂਲ ਦਾ ਸਮਾਨ ਵੀ ਲੱਗਾ ਆ। ਹਾਂ, ਪੈਨ ਲੱਗੇ ਹੋਏ ਆ, ਹੋਰ ਸਮਾਨ ਆ। ਚੱਲ ਗਾਹਾਂ ਚੱਲਦੇ ਦੇਖਦੇ ਆ। ਇੱਧਰ ਸਾਬਣ, ਸੋਡਾ, ਸ਼ੈਂਪੂ ਆ ਗਿਆ।
ਮਾਰਿਆਂ ਲਈ ਅੰਬਰੇਲਾ।
ਮਾਰੇ ਲਈ ਛਤਰੀ ਵੀ ਲੱਗੀ ਹੋਈ ਹੈ। ਚੱਲ ਗਾਹਾਂ ਚੱਲ। ਆ ਪ੍ਰੈਸ ਲੱਗੀ ਹੋ ਆ, ਆ ਸਾਬਣ ਸੋਡੇ ਆ, ਆ ਪਾਸਤਾ ਪੂਸਤਾ ਆ ਗਿਆ, ਸੌਸ ਆ ਗਈ ਸਾਰੀ, ਜੋ ਸੌਸਾਂ ਸੂਸਾਂ ਲੱਗੀਆਂ ਆ, ਕੈਚਅਪ, ਸੌਸ।
ਆ ਬੀਰਾਂ ਆ ਗਈਆਂ ਜੀ, ਬੀਰਾਂ ਪਰੋਨੀ ਲੱਗੀ ਹੋ ਆ, ਹੁਣ ਦੂਜੀਆਂ ਲੱਗੀਆਂ ਆ ਬੀਰਾਂ। ਆ ਜੂਸ ਜਾਸ ਆ ਗਿਆ ਸਾਰਾ, ਰੈੱਡ ਬੁੱਲ ਆ ਗਏ, ਆਹ ਵਾਈਨ ਆ ਗਈ ਸਾਰੀ, ਆਹਾ ਦੂਜੀਆਂ ਆ ਗਈਆਂ ਬੋਤਲਾਂ। ਕੋਈ ਪੰਜਾਬੀਆਂ ਵਾਲਾ ਮਾਰਕਾ ਹੈ ਨਹੀਂ ਵਿੱਚ, ਵਾਈਨਾਂ ਹੀ ਆ ਲੱਗੀਆਂ ਆ। ਘਰ ਤੇ ਆ ਪਏ ਸਾਰੇ ਲੱਗੇ ਹੋਏ ਆ ਇੱਥੇ। ਹੈਂ, ਇਹ ਜਿਹੜੇ ਆਪਣੇ ਘਰ ਦੂਜੇ ਉਹਨਾਂ ਦੇ, ਯੂਵੀ ਉਹਨਾਂ ਦਾ ਘਰ ਨਹੀਂ ਹੈਗਾ। ਪਹਿਲਾਂ ਉਹ ਯੂਵੀ ਉਹਨਾਂ ਵਾਲੇ ਘਰ 'ਚ ਇਹ ਰਹਿੰਦਾ ਹੁੰਦਾ ਸੀ। ਯੂਵੀ ਉਹਨਾਂ ਨੇ ਬਾਅਦ 'ਚ ਲਿਆ ਉਹ ਘਰ, ਪਹਿਲਾਂ ਇਹ ਰਹਿੰਦਾ ਹੁੰਦਾ ਸੀਗਾ। ਆਹ ਫਰਿੱਜਾਂ ਵਾਲਾ ਸਮਾਨ ਆ ਗਿਆ ਇੱਥੇ ਸਾਰਾ। ਆਹ ਪੀਜ਼ੇ ਪੂਜ਼ੇ ਲੱਗੇ ਹੋ ਆ ਸਾਰੇ ਵਿੱਚ। ਆ ਵੀ ਪੀਜ਼ੇ ਆ। ਆ ਜਲਾਤੋ ਲੱਗੀਆਂ ਆ। ਹੈਂ ਸ਼ਾਨ, ਜਲਾਤੋ ਵੀ ਲੱਗੀਆਂ ਆ। ਉਹੀ ਸਮਾਨ ਹੈ ਲਿੱਦਲ ਐਮਦੀ ਵਾਲਾ ਹੀ ਆ, ਹਨਾ?
ਮਾਰਕੀਟ ਵਾਲਾ ਤਾਂ ਇੱਕੋ ਜਿਹਾ ਹੀ ਹੁੰਦਾ।
ਉਹ ਬਈ ਸ਼ਾਨੇ ਨੇ ਭਰ ਲਿਆ ਝੋਲਾ। ਹੈਂ, ਉਹ ਝੋਲਾ ਤੇ ਕੋਈ ਐਮਡੀ ਵਾਲਾ ਆ, ਸਮਾਨ ਤੂੰ ਪੈਨੀ ਚੋਂ ਲੈ ਕੇ ਆਇਆ ਹੈਂ? ਫੇਰ ਕੀ ਹੋ ਗਿਆ? ਤੈਨੂੰ ਵੜਨ ਕਿੱਦਾਂ ਦੇ ਦਿੱਤਾ ਇਹਨਾਂ ਨੇ? ਹੈਂ? ਹਾਂ, ਬਾਕੀ ਵੀ ਵੜਦੇ ਹੁੰਦੇ ਆ। ਚੱਲ ਰੱਖ ਲਾ, ਚੱਲੀਏ ਫੇਰ।